ਭਾਈ ਰਾਮ ਸਿੰਘ ਜਿਹੜੇ ਸਿੱਖ ਆਰਕੀਟੈਕਚਰ ਦੇ ਇਨਵੈਂਟਰ ਸਨ, ਉਹਨਾਂ ਦੇ ਨਾਲ ਦਾ ਕਿਸੇ ਨੇ ਅੱਜ ਤੱਕ ਨਹੀਂ ਕੰਮ ਕੀਤਾ।
ਜੀ।
ਪੜ੍ਹੇ ਲਿਖੇ ਨਹੀਂ ਸੀ ਬਿਲਕੁਲ, ਲੇਕਿਨ ਕੁਈਨ ਵਿਕਟੋਰੀਆ ਦੇ ਵੇਲੇ ਦੇ ਸਨ।
ਜੀ। ਜੀ।
ਉਹਨਾਂ ਦਾ ਟੈਲੈਂਟ, ਜੀਨੀਅਸ ਦੇਖ ਕੇ ਉਹਨਾਂ ਨੇ ਮੇਓ ਸਕੂਲ ਆਫ ਆਰਟ the principal ਲਗਾ ਦਿੱਤਾ। ਮੇਰੇ ਫਾਦਰ ਉਹਨਾਂ ਨਾਲ ਇੰਸਪਾਇਰ ਹੋਣ ਕਰਕੇ ਖੁਦ ਹੀ ਸਿੱਖ ਗਏ ਸਿੱਖ ਆਰਕੀਟੈਕਚਰ ਦਾ।
ਜੀ। ਜੀ ਜੀ ਜੀ।
ਤੇ ਉਹਨਾਂ ਨੇ ਦੋ ਗੁਰਦੁਆਰੇ ਡਿਜ਼ਾਈਨ ਕੀਤੇ ਨੇ, ਪੰਜਾ ਸਾਹਿਬ ਔਰ ਆਨੰਦਪੁਰ ਸਾਹਿਬ, ਉਹ ਮੇਰੇ ਫਾਦਰ ਦੇ ਡਿਜ਼ਾਈਨ।
ਅੱਛਾ ਜੀ।
ਇੱਥੋਂ ਤੱਕ ਕਿ ਜਿਹੜੀ ਬਾਦਸ਼ਾਹੀ ਮਸਜਿਦ ਲਾਹੌਰ 'ਚ ਬਣੀ ਹੋਈ, ਬਹੁਤ ਵੱਡੀ ਮਸਜਿਦ ਹੈ, ਉਹ ਮੇਰੇ ਐਂਸੈਸਟਰਸ ਨੇ ਬਣਾਈ ਸੀ।
ਜੀ।
ਤੇ ਬੰਬੇ ਗਵਰਨਮੈਂਟ ਦਾ ਉਸ ਵੇਲੇ ਕਾਲਜ ਉਹ ਬਣ ਜਿਹੜਾ ਬੰਬੇ ਦਾ ਜਿੱਥੇ ਮੈਂ ਪੜ੍ਹਿਆ, ਉਹਨਾਂ ਨੇ ਬਣਾਇਆ ਹੋਇਆ ਸੀ ਕਿ ਐਂਟਰੈਂਸ ਵਾਸਤੇ ਅਗਰ ਡਰਾਇੰਗ ਦੇ ਉਹ ਐਗਜ਼ਾਮ ਕੰਡਕਟ ਕਰਦੇ ਸੀ, ਕਿਸੇ ਨੇ ਕੀਤੇ ਹੋਣ ਤੇ ਆਸਾਨ ਹੋ ਜਾਂਦਾ ਸੀ।
ਅੱਛਾ ਜੀ। ਹਾਂਜੀ। ਜੀ। ਹੂੰ ਹੂੰ।
ਇੱਧਰੋਂ ਮੇਰਾ ਸਕੂਲ ਲੀਵਿੰਗ ਸਰਟੀਫਿਕੇਟ ਦਾ ਇੰਨੇ ਮਾਰਕਸ ਅੱਛੇ ਆ ਗਏ ਤੇ ਤੁਸੀਂ ਹੈਰਾਨ ਹੋਗੇ, ਅੱਜ ਤੱਕ ਉਹ ਕਿਸੇ ਨਾਲ ਨਹੀਂ ਹੋਇਆ, ਹੋ ਵੀ ਨਹੀਂ ਸਕਦਾ ਸ਼ਾਇਦ।
ਜੀ।
ਉੱਥੋਂ ਸਿੱਧੀ ਟੈਲੀਗ੍ਰਾਮ ਆ ਗਈ, ਐਡਮਿਟਡ,
ਅੱਛਾ ਜੀ।
ਕੋਈ ਇੰਟਰਵਿਊ ਨਹੀਂ, ਕੱਖ ਨਹੀਂ ਹੋਇਆ। ਉੱਥੋਂ ਦਾ ਜਿਹੜਾ ਹੈੱਡ ਸੀ 7 ਡਿਪਾਰਟਮੈਂਟਸ ਦਾ, ਉਹਨੂੰ ਡੀਨ ਕਹਿੰਦੇ ਸੀ। ਤੇ ਮੇਰੇ ਫਾਦਰ ਨੇ ਕਿਹਾ ਵੀ ਉਹ ਡੀਨ ਸਾਹਿਬ ਨੂੰ ਜ਼ਰੂਰ ਦਿਖਾਈ ਆਪਣਾ ਕੰਮ।
ਜੀ।
ਤੇ ਜਦੋਂ ਐਡਮਿਟ ਹੋ ਗਿਆ, ਮੈਂ ਚਲੇ ਮੈਂ ਉਹਨੂੰ ਦਿਖਾਇਆ, ਉਹ ਹੈਰਾਨ ਹੋ ਗਿਆ।
ਜੀ।
ਕਹਿੰਦਾ, "Why are you in architecture? You are an artist already. Come study painting, study." ਮੈਂ ਕਿਹਾ, "ਸਰ ਨਹੀਂ, ਨੋ ਸਰ, ਨੋ ਸਰ।"
ਅੱਛਾ ਜੀ।
ਕਹਿੰਦੇ, ਕੀ ਹੋ ਗਿਆ? मैंने कहा, मेरे बाप ने बताया हुआ है कि अगर भूखा मरना है तो आर्टिस्ट बन जाना, अगर रोटी चाहिए तो आर्किटेक्ट।
ਜੀ।
ਜਿਹੜਾ ਮਾਸਟਰ ਬਹੁਤ ਹੀ ਕਮਾਲ ਦਾ ਮਾਸਟਰ, ਅੱਜ ਤੱਕ ਮੈਂ ਨਹੀਂ ਉਹਦੇ ਨਾਲ ਦਾ ਦੇਖਿਆ। ਮੈਂ ਬੰਬੇ 'ਚ ਆਪਣੀ ਐਗਜ਼ੀਬਿਸ਼ਨ ਲਾਈ ਪੇਂਟਿੰਗਸ ਦੀ 1994 'ਚ।
ਕਿਹੜੇ ਸੰਨ 'ਚ ਜੀ? ਅੱਛਾ ਜੀ।
ਤੇ ਉੱਥੇ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਜੇ ਤੁਸੀਂ ਆ ਸਕੋ ਤੇ ਜ਼ਰੂਰ ਆਉਣਾ।
ਹੂੰ। ਜੀ।
ਤੇ ਉਸ ਵੇਲੇ ਮੈਂ ਕਿਹਾ 80-90 ਸਾਲ ਦੇ ਹੋਣਗੇ ਕਮ ਸੇ ਕਮ।
ਜੀ।
ਹੈਰਾਨੀ ਦੀ ਗੱਲ, ਉਹ ਆ ਗਏ, ਪਤਾ ਨਹੀਂ ਕਿੱਥੋਂ ਬੱਸਾਂ ਬੁੱਸਾਂ ਫੜ ਫੁੜ ਕੇ।
ਕਿਆ ਬਾਤ। ਅੱਛਾ ਜੀ।
ਤੇ ਹੋਰ ਵੀ ਚੀਜ਼ ਹੈਰਾਨੀ ਵਾਲੀ, ਡੱਬਾ ਲੈ ਆਏ ਮਠਿਆਈ ਦਾ।
ਅੱਛਾ ਜੀ।
ਮੈਂ ਕਿਹਾ ਜੀ, ਇਹ ਤੇ ਸਟੂਡੈਂਟ ਟੀਚਰ ਨੂੰ ਦਿੰਦੇ। कहते, नहीं नहीं, तुम्हारे केस में उल्टा है, ਟੀਚਰ ਸਟੂਡੈਂਟ को देगा।
ਅੱਛਾ, ਓ ਕਿਆ ਬਾਤ।
कहते, you are a very distinguished। Architecture is frozen music.
ਜੀ।
ਮਿਊਜ਼ਿਕ ਨੂੰ ਜਦ ਫਰੀਜ਼ ਕਰ ਦਿੰਦੇ ਆ ਨਾ, ਤੇ ਆਰਕੀਟੈਕਚਰ ਬਣ ਜਾਂਦਾ।
ਹਾਂਜੀ। ਅੱਛਾ ਜੀ।
ਤੇ ਫਿਰ ਉਹਨੇ ਕਿਹਾ, music is liquid architecture.
ਜੀ।
ਜਦੋਂ ਮਿਊਜ਼ਿਕ ਹੈ, ਉਹਦੇ 'ਚ ਵੀ ਆਰਕੀਟੈਕਚਰ ਹੁੰਦਾ, ਲੇਕਿਨ ਉਹ ਲਿਕੁਇਡ ਫਾਰਮ 'ਚ ਹੁੰਦਾ।
Guide Media ਤੇ ਤੁਹਾਡਾ ਸਵਾਗਤ ਹੈ। ਹੈਸ਼ਟੈਗ ਜ਼ਿੰਦਗੀ 'ਚ ਅਸੀਂ ਪ੍ਰੋਗਰਾਮ ਦੇ ਤਹਿਤ ਤੁਹਾਨੂੰ ਜ਼ਿੰਦਗੀ ਨਾਲ ਗੱਲ ਕਰਨੀ ਸਿਖਾਉਂਦੇ ਹਾਂ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਜ਼ਿੰਦਗੀ ਨਾਲ ਇਸ ਤਰ੍ਹਾਂ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਜ਼ਿੰਦਗੀ ਦੇ ਹਰ ਤਰ੍ਹਾਂ ਸਵਾਲ ਨਵੇਂ ਨੇ ਤੇ ਜਵਾਬ ਵੀ ਨਵੇਂ ਹੋਣ। ਅਕਸਰ ਇਹ ਦੇਖਿਆ ਜਾਂਦਾ ਕਿ ਜ਼ਿੰਦਗੀ ਦੇ ਸਵਾਲ ਨਵੇਂ ਹੁੰਦੇ ਨੇ ਤੇ ਜਵਾਬ ਪੁਰਾਣੇ ਹੋ ਜਾਂਦੇ ਨੇ ਤੁਹਾਡੇ। ਤੇ ਮੈਨੂੰ ਲੱਗਦਾ ਕਿ ਇਸ ਵਿਧਾ ਨੂੰ, ਇਸ ਕਲਾ ਨੂੰ, ਜ਼ਿੰਦਗੀ ਦੀ ਸੰਵਾਦ ਨੂੰ ਜ਼ਿੰਦਗੀ ਜਿਉਣ ਵਾਲੀ ਸਮਝ ਪੈਂਦੇ ਨੇ। ਤੇ ਜ਼ਿੰਦਗੀ ਕਿੰਨੇ ਲੋਕ ਜਿਉਂਦੇ ਨੇ, ਕਿਸ ਤਰ੍ਹਾਂ ਜਿਉਂਦੇ ਨੇ, ਜ਼ਿੰਦਗੀ ਦੇ ਰੰਗ ਨੂੰ ਕਿਵੇਂ ਸਮਝਦੇ ਨੇ, ਉਹ ਵੀ ਬਹੁਤ ਘੱਟ ਸ਼ਖਸੀਅਤਾਂ ਨੇ। ਤੇ ਅਸੀਂ ਐਸੀਆਂ ਸ਼ਖਸੀਅਤਾਂ ਨੂੰ ਚੁਣਦੇ ਹਾਂ ਤੇ ਉਹ ਦਰਸ਼ਕਾਂ ਨੂੰ ਰੂਬਰੂ ਕਰਾਉਂਦੇ ਹਾਂ ਕਿ ਉਹ ਵੀ ਜ਼ਿੰਦਗੀ ਦੀ ਗੱਲ ਨੂੰ ਸਮਝਣ ਤੇ ਜ਼ਿੰਦਗੀ ਦੇ ਸਵਾਲਾਂ ਨੂੰ ਸਮਝਣ। ਤੇ ਦਰਸ਼ਕਾਂ ਵਿੱਚ ਵਕਫਾ ਨਾ ਬਣਦੇ ਹੋਏ ਅਸੀਂ ਉਸ ਸ਼ਖਸੀਅਤ ਦੀ ਗੱਲ ਕਰਦੇ ਹਾਂ, ਉਸ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਂਦੇ ਹਾਂ ਜਿਸ ਨੇ ਜ਼ਿੰਦਗੀ ਨਾਲ ਹਰ ਰੰਗ 'ਚ ਗੱਲ ਕੀਤੀ, ਹਰ ਢੰਗ 'ਚ ਗੱਲ ਕੀਤੀ ਤੇ ਜ਼ਿੰਦਗੀ ਨੂੰ ਉਸ ਪੈਮਾਨੇ 'ਚ ਵੀ ਦੇਖਿਆ ਜਿੱਥੇ ਦੀਵਾਨੇ ਗੱਲ ਕਰਦੇ ਨੇ, ਤੇ ਉਹ ਦੀਵਾਨਗੀ ਵੀ ਦੇਖੀ ਜਿੱਥੇ ਉੱਪਰ ਦੀ ਗੱਲ ਹੁੰਦੀ ਹੈ, ਜਿਹੜੀ ਕਹਿੰਦੇ ਗੱਲਾਂ ਉੱਚੀਆਂ ਨੇ ਮੇਰੇ ਯਾਰ ਦੀਆਂ। ਉਹ ਯਾਰ ਰੱਬ ਵੀ ਹੋ ਸਕਦਾ, ਉਹ ਯਾਰ ਤੁਹਾਡਾ ਮਹਿਬੂਬ ਵੀ ਹੋ ਸਕਦਾ ਹੈ, ਮਹਿਬੂਬ ਦੇ ਕਿੱਸੇ ਵੀ ਹੋ ਸਕਦੇ ਨੇ, ਕਹਾਣੀਆਂ ਵੀ ਹੋ ਸਕਦੀਆਂ ਨੇ। ਉਹਨੂੰ ਇੱਕ ਰਾਈਟਰ, ਇੱਕ ਕਵੀ ਆਪਦੀ ਤੁਕਬੰਦੀ 'ਚ ਕਿਵੇਂ ਲੈ ਕੇ ਜਾਂਦਾ, ਇੱਕ ਚਿੰਤਕ ਉਸ ਤੇ ਚਿੰਤਨ ਕਿਸ ਤਰ੍ਹਾਂ ਕਰਦਾ, ਉਹ ਇੱਕ ਵੱਖ-ਵੱਖ ਵਿਧਾਵਾਂ ਨੇ। ਪਰ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ਖਸੀਅਤ ਬਹੁਪੱਖੀ ਸਖਸ਼ੀਅਤ ਹੁੰਦੀ ਹੈ ਜਿਸ 'ਚ ਹਰ ਤਰ੍ਹਾਂ ਦੀ ਵਿਧਾ ਹੁੰਦੀ ਹੈ। ਕਹਿੰਦੇ ਨੇ ਕਿ ਪੰਜ ਤੱਤ ਬਾਹਰ ਨੇ ਪਰ ਬਾਡੀ ਦੇ ਵਿੱਚ ਪੰਜ ਤੱਤ ਇਕੱਠੇ ਸਮਾਏ ਹੋਏ ਨੇ। ਉਹਨਾਂ ਤੱਤਾਂ 'ਚੋਂ ਸਾਰੇ ਤੱਤ ਨਿਖਾਰ ਕੇ ਹਰ ਤੱਤ ਦਾ ਇੱਕ ਰੰਗ ਦਿਖਾਉਂਦਾ ਤੇ ਦੇਖਦਾ, ਉਹ ਹੋਰ ਹੀ ਕਿਸਮ ਦਾ ਬੰਦਾ ਹੁੰਦਾ ਹੈ, ਹੋਰ ਹੀ ਸ਼ਖਸੀਅਤ ਹੁੰਦੀ ਹੈ, ਹੋਰ ਹੀ ਰੂਹ ਹੁੰਦੀ ਹੈ। ਅਜਿਹੀ ਰੂਹ ਦੇ ਤੁਹਾਨੂੰ ਰੂਬਰੂ ਕਰਾਉਂਦੇ ਹੈ ਸੁਰਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਨੇ ਆਰਕੀਟੈਕਚਰ, ਜਿਹਨੂੰ ਕਿਹਾ ਜਾਂਦਾ ਕਿ ਕਲਾ ਦੀ ਹਾਥੀ ਦੀ ਪੈੜ, ਜਿਹ 'ਚ ਹਰ ਕਲਾਵਾਂ ਇਕੱਠੀਆਂ ਹੋ ਜਾਂਦੀਆਂ ਨੇ, ਤੇ ਉਹ ਕਲਾਵਾਂ ਨੂੰ ਇਕੱਠੀਆਂ ਨੂੰ ਦੇਖ ਤਾਂ ਪਾਉਂਦਾ ਪਰ ਨਿਖਾਰਦੇ ਬਹੁਤ ਘੱਟ ਲੋਕ ਨੇ, ਤੇ ਉਹ ਇਹਨਾਂ ਨੇ ਨਿਖਾਰਿਆ ਨੇ। ਦਰਸ਼ਕਾਂ 'ਚ ਵਕਫਾ ਨਾ ਬਣਦੇ ਸਿੱਧਾ ਉਹਨਾਂ ਨੂੰ ਮਿਲਦੇ ਹਾਂ। ਭੱਟੀ ਸਾਹਿਬ, ਤੁਹਾਡਾ ਸਵਾਗਤ
ਬਹੁਤ ਸ਼ੁਕਰੀਆ।
ਜੀ। ਕਾਫੀ ਕੁਛ ਮੈਂ ਬੋਲਿਆ ਜ਼ਿੰਦਗੀ ਦੇ ਬਾਰੇ ਤੇ ਮੈਂ ਚਾਹੁੰਦਾ ਕਿ ਹਰ ਜ਼ਿੰਦਗੀ ਦੇ ਰੰਗ ਨੂੰ ਮੈਂ ਦਰਸ਼ਕਾਂ ਦੇ ਰੂਬਰੂ ਕਰ ਸਕਾਂ ਜਿਹੜਾ ਤੁਸੀਂ ਮਾਣਿਆ, ਤੇ ਉਸ ਤੋਂ ਦਰਸ਼ਕ ਕੁਛ ਨਾ ਕੁਛ ਸਮਝਣ ਕਿ ਜ਼ਿੰਦਗੀ ਕੀ ਹੈ। ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਕਹਿੰਦੇ ਨੇ ਕਿ ਸਿੱਖਿਆ ਜਾਂ ਅੱਖਰ ਗਿਆਨ ਤੁਹਾਨੂੰ ਜੀਣ ਦੀ ਕਲਾ ਦੱਸਦਾ ਹੈ, ਉਹ ਕਲਾ ਨੂੰ ਤੁਸੀਂ ਕਿਵੇਂ ਸਮਝਿਆ? ਉਹ ਕਲਾਵਾਂ ਕਿੰਨੀਆਂ ਨੇ, ਉਹ ਬਾਅਦ ਚ ਕਰਦੇ ਗੱਲ।
ਮੇਰਾ ਖਿਆਲ ਸ਼ੁਰੂ ਜਿਹੜਾ ਸਿੱਖਿਆ ਦਾ ਕੰਮ ਉਹਦੇ ਘਰ ਤੋਂ ਹੀ ਸ਼ੁਰੂ ਹੋਇਆ।
ਜੀ।
ਔਰ ਖਾਸ ਕਰ ਮੈਂ ਆਰਕੀਟੈਕਟ ਬਣਿਆ, ਉਹ ਤੇ ਪੱਕਾ ਉੱਥੋਂ ਹੀ ਸ਼ੁਰੂ ਹੋਇਆ।
ਜੀ, ਜੀ।
ਉਹ ਬਹੁਤ ਹੀ ਦਿਲਚਸਪ ਗੱਲ ਹੈ ਜਿਹੜੀ ਮੇਰੇ ਫਾਦਰ ਮੈਨੂੰ ਬੜੀ ਵਾਰੀ ਸੁਣਾਉਂਦੇ ਰਹਿੰਦੇ ਸੀ।
ਜੀ।
ਲੇਕਿਨ ਉਹਨਾਂ ਦੇ ਬਾਰੇ ਦੋ ਚਾਰ ਲਾਈਨਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਉਹਨਾਂ ਨੇ ਜ਼ਰੂਰਤ ਮਹਿਸੂਸ ਕਰਕੇ ਕਈ ਆਰਟਸ ਸਿੱਖੇ ਔਰ ਇਸ ਤਰ੍ਹਾਂ ਦੇ ਸਿੱਖੇ ਜਿਹੜੇ ਮੈਨੂੰ ਉਹ ਦੱਸਦੇ ਹੁੰਦੇ ਸੀ ਵੀ ਇਤਨਾ ਬੜੀਆ ਸੀਖੋ ਕਿ ਆਪਕੇ ਮੁਕਾਬਲੇ ਮੇਂ ਕੋਈ ਨਾ ਆ ਸਕੇ।
ਜੀ ਬਿਲਕੁਲ। ਜੀ। ਜੀ।
ਉਹਨਾਂ ਨੇ ਜੋ ਜੋ ਸਿੱਖਿਆ, ਉਹ ਵਾਕਈ ਉਸ ਟਾਈਪ ਦਾ।
ਜੀ।
ਤੇ ਉਹਦੇ ਵਿੱਚ ਰੈਸਲਿੰਗ ਵੀ ਹੈ ਤੇ ਕਲਾਸੀਕਲ ਮਿਊਜ਼ਿਕ ਵੀ ਹੈਗਾ, ਵੁੱਡ ਕਾਰਵਿੰਗ ਹੈਗੀ, ਆਰਕੀਟੈਕਚਰ ਵੀ ਹੈਗਾ, ਪੇਂਟਿੰਗ ਵੀ ਹੈਗੀ, ਸਕਲਪਚਰ ਵੀ ਹੈਗਾ, ਪੋਲਿਟਿਕਸ ਵੀ ਹੈਗਾ, ਤੇ you just name it, it is there.
ਜੀ। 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 ਜੀ।
ਉਹਨਾਂ ਸਾਰਿਆਂ 'ਚ ਹੀ ਐਕਸੈਲ ਕੀਤਾ। ਉਹਨਾਂ ਦੀ ਪ੍ਰੋਬਲਮ ਇਹ ਰਹੀ ਕਿ ਪਬਲਿਸਿਟੀ ਦਾ ਉਹਨਾਂ ਕੋਲ ਕੋਈ ਰਿਸੋਰਸ ਨਹੀਂ ਸੀ, ਪੈਸਾ ਨਹੀਂ ਸੀ।
ਜੀ।
ਅਦਰਵਾਈਜ਼ ਉਹਨਾਂ ਨੂੰ ਲੋਕਾਂ ਨੇ ਕਹਿਣਾ ਸੀ ਵੀ ਇੱਦਾਂ ਦਾ ਬੰਦਾ ਅਸੀਂ ਦੇਖਿਆ ਨਹੀਂ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਇਹ ਦੱਸਿਆ, ਬਹੁਤ ਵਾਰੀ ਦੱਸਦੇ ਰਹਿੰਦੇ ਸੀ ਕਿ ਲਾਹੌਰ ਦੇ ਵਿੱਚ ਕੌਂਸਲ ਚੇਂਬਰ ਬਣਦਾ ਪਿਆ ਸੀ ਜਦੋਂ ਅਨਡਿਵਾਈਡਡ ਪੰਜਾਬ ਸੀ, ਤੇ ਉਹਦਾ ਚੀਫ ਆਰਕੀਟੈਕਟ ਅੰਗਰੇਜ਼ ਸੀ।
ਜੀ। ਜੀ।
ਉਹ 1913 ਤੋਂ ਲੈ ਕੇ 1938 ਤੱਕ ਪੰਜਾਬ ਦਾ ਉਹ ਹੀ ਚੀਫ ਆਰਕੀਟੈਕਟ ਸੀ ਜਿਹਨੇ ਪੰਜਾਬ, ਜਿੱਦਾਂ ਕਰਾਚੀ ਦਾ ਮਾਸਟਰ ਪਲਾਨ ਉਹਨੇ ਬਣਾਇਆ ਤੇ ਆਰਕੀਟੈਕਚਰ ਦੀਆਂ ਬਿਲਡਿੰਗਾਂ ਤੇ ਬਹੁਤ ਬਣਾਈਆਂ।
ਅੱਛਾ ਜੀ। ਹਾਂਜੀ ਹਾਂਜੀ। ਜੀ।
ਤੇ ਉਹ ਕੌਂਸਲ ਚੇਂਬਰ 'ਚ ਜਿਹੜਾ ਬਣਾ ਰਿਹਾ ਸੀ, ਉਹਦੇ 'ਚ ਮੇਰੇ ਫਾਦਰ ਨੇ ਪਲਾਸਟਰ ਆਫ ਪੈਰਿਸ the work ਹੁੰਦਾ, ਉਹਦਾ ਕੰਟਰੈਕਟ ਲਿਆ ਹੋਇਆ ਸੀ।
ਜੀ।
ਤੇ ਇੱਕ ਦੋ ਉਹਨਾਂ ਨਾਲ ਨਾਲ ਹੋਰ ਬੰਦੇ ਸੀ।
ਅੱਛਾ
ਤੇ ਕਹਿੰਦੇ ਇੱਕ ਦਿਨ ਉਹ ਸਾਈਟ ਤੇ ਆਇਆ, ਉਹਦਾ ਨਾਂ ਸੀ ਬੇਸਲ ਮਾਰਟਨ ਸਲੀਵਨ, ਤੇ ਬੜਾ ਰੋਬ ਸੀ, ਬੜਾ ਅੱਛਾ ਲੱਗ ਰਿਹਾ ਸੀ ਕਿਸ ਤਰ੍ਹਾਂ ਜਾਂਦਾ ਤੇ ਕੀ।
ਜੀ।
ਤੇ ਮੇਰੇ ਫਾਦਰ ਬੜੇ ਇੰਪ੍ਰੈਸ ਹੋਏ ਵੀ ਦੇਖੋ, ਕ੍ਰੀਏਟੀਵਿਟੀ ਤੇ ਹੈ, ਨਾਲ ਦੇਖੋ ਰੋਬ ਵੀ ਹੈ, ਪ੍ਰੈਜ਼ੈਂਸ ਵੀ ਹੈ।
ਅੱਛਾ ਜੀ।
ਤੇ ਉਸ ਵੇਲੇ ਤੱਕ ਸਾਡੇ ਘਰ 'ਚ ਮੈਨੂੰ ਦੱਸਦੇ ਵੀ ਤਿੰਨ ਤਿੰਨ ਮੇਰੀਆਂ ਭੈਣਾਂ ਸੀ, ਮੇਰੀ ਪੈਦਾਇਸ਼ ਨਹੀਂ ਸੀ ਹੋਈ।
ਜੀ। ਅੱਛਾ ਜੀ।
ਤੇ ਉਹ ਉਹਨੂੰ ਆਪਣੇ ਕੋਲੀਗ ਨੂੰ ਕਹਿੰਦੇ, ਯਾਰ ਦੇਖ ਉਹ ਬੰਦਾ ਕਿੰਨਾ ਕਮਾਲ ਲੱਗ ਰਿਹਾ, ਤੇ ਤੇਰਾ ਕੀ ਖਿਆਲ ਹੈ ਜੇ ਮੇਰੇ ਘਰ ਮੁੰਡਾ ਪੈਦਾ ਹੋਵੇ ਤੇ ਮੈਂ ਉਹਨੂੰ ਆਰਕੀਟੈਕਟ ਨਾ ਬਣਾਵਾਂ?
ਹਾਂਜੀ। ਅੱਛਾ ਜੀ। ਹਾਂਜੀ।
ਉਹ ਕਹਿੰਦਾ ਜ਼ਰੂਰ ਬਣਾਉਣਾ ਜੀ, ਤੇ ਕਮਾਲ ਹੈ ਬੰਦਾ, ਕਮਾਲ।
ਅੱਛਾ ਜੀ।
ਤੇ ਉਹ 1934 ਦੀ ਗੱਲ ਹੈ ਤੇ ਮੈਂ 4 ਸਾਲ ਬਾਅਦ ਪੈਦਾ ਹੋਇਆ।
ਜੀ। ਅੱਛਾ ਜੀ।
ਮਤਲਬ ਕਹਿੰਦਾ ਆਰਕੀਟੈਕਟ ਤੇ ਮੈਂ ਪਹਿਲਾਂ ਬਣ ਗਿਆ ਸੀ।
ਅੱਛਾ ਜੀ, ਕਹਿੰਦੀ ਨੀਤਾਂ ਨੂੰ ਮੁਰਾਦਾਂ ਵਾਲੀ ਗੱਲ ਹੋ ਗਈ। ਹਾਂਜੀ ਹਾਂਜੀ।
ਕਮਾਲ ਹੋ ਗਈ ਬਿਲਕੁਲ। ਫਿਰ ਉਹ ਕਿਉਂਕਿ ਖੁਦ ਆਰਕੀਟੈਕਚਰ ਦਾ ਕੰਮ ਕਰਦੇ, ਖਾਸ ਕਰ ਸਿੱਖ ਆਰਕੀਟੈਕਚਰ ਦਾ, ਔਰ ਭਾਈ ਰਾਮ ਸਿੰਘ ਜਿਹੜੇ ਸਿੱਖ ਆਰਕੀਟੈਕਚਰ ਦੇ ਇਨਵੈਂਟਰ ਸਨ, ਉਹਨਾਂ ਦੇ ਨਾਲ ਦਾ ਕਿਸੇ ਨੇ ਅੱਜ ਤੱਕ ਨਹੀਂ ਕੰਮ ਕੀਤਾ।
ਜੀ। ਜੀ।
ਪੜ੍ਹੇ ਲਿਖੇ ਨਹੀਂ ਸੀ ਬਿਲਕੁਲ, ਲੇਕਿਨ ਕੁਈਨ ਵਿਕਟੋਰੀਆ ਦੇ ਵੇਲੇ ਦੇ ਸਨ।
ਜੀ। ਜੀ।
ਉਹਨਾਂ ਦਾ ਟੈਲੈਂਟ, ਜੀਨੀਅਸ ਦੇਖ ਕੇ ਉਹਨਾਂ ਨੇ ਮੇਓ ਸਕੂਲ ਆਫ ਆਰਟ the principal ਲਗਾ ਦਿੱਤਾ।
ਓ।
ਐਸਾ ਬੰਦਾ ਜਿਹੜਾ ਪੜ੍ਹਿਆ ਲਿਖਿਆ ਨਹੀਂ।
ਅੱਛਾ ਜੀ।
ਅੰਗਰੇਜ਼ਾਂ ਦੀ ਸਿਫਤ ਸੀ ਕਿ ਉਹ ਕੰਮ ਦੇਖਦੇ ਸੀ, ਇਹ ਨਹੀਂ ਵੀ ਪੜ੍ਹਿਆ ਕੀ ਹੈ।
ਹਾਂ, ਉਹ ਅੱਖਰ ਗਿਆਨ ਵਾਲੀ ਗੱਲ ਨਹੀਂ ਕਰਦੇ ਸੀਗੇ।
ਅੱਖਰ ਗਿਆ, ਸੱਚਮੁੱਚ ਦੀ ਗੱਲ।
ਹਾਂਜੀ ਹਾਂਜੀ।
ਤੇ ਉਹਨਾਂ ਵਾਸਤੇ ਉਹਨਾਂ ਨੇ ਕਈ ਚੀਜ਼ਾਂ ਕੀਤੀਆਂ ਇੰਨੀਆਂ ਕਮਾਲ ਦੀਆਂ ਜਿਹੜੀਆਂ ਸੋਚ ਨਹੀਂ ਸਕਦੇ।
ਜੀ।
ਐਨੀਵੇ, ਮੇਰੇ ਫਾਦਰ ਉਹਨਾਂ ਨਾਲ ਇੰਸਪਾਇਰ ਹੋਣ ਕਰਕੇ ਖੁਦ ਹੀ ਸਿੱਖ ਗਏ ਸਿੱਖ ਆਰਕੀਟੈਕਚਰ ਦਾ।
ਜੀ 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 ਜੀ।
ਤੇ ਉਹਨਾਂ ਨੇ ਦੋ ਗੁਰਦੁਆਰੇ ਡਿਜ਼ਾਈਨ ਕੀਤੇ ਨੇ, ਪੰਜਾ ਸਾਹਿਬ ਔਰ ਆਨੰਦਪੁਰ ਸਾਹਿਬ, ਇਹ ਮੇਰੇ ਫਾਦਰ ਦੇ ਡਿਜ਼ਾਈਨ ਨੇ।
ਅੱਛਾ ਜੀ। ਜੀ
ਤੇ ਤੁਸੀਂ ਦੇਖ ਲਓ, ਸੈਲਫ ਟਾਟ ਬੰਦਾ ਜਿਹਦੇ ਕੋਈ ਸਪੋਰਟ ਨਹੀਂ, ਗੋਡ ਫਾਦਰ ਨਹੀਂ, ਤੇ ਉਹਨੂੰ ਇੱਦਾਂ ਕੰਮ ਮਿਲ ਜਾਏ ਤੇ ਕਿੱਡੀ ਵੱਡੀ ਗੱਲ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਤੇ ਰੱਬ ਵਾਲੀ ਗੱਲ ਹੀ ਹੋ ਗਈ।
ਹਾਂਜੀ
ਤੇ ਉਹ ਇਹੋ ਹੀ ਮੈਨੂੰ ਦੱਸਦੇ ਰਹਿੰਦੇ ਸੀ ਵੀ ਤੂੰ ਆਰਕੀਟੈਕਟ ਬਣੇਗਾ, ਕਿਉਂਕਿ ਸਾਡੀ ਬੈਕਗਰਾਉਂਡ ਵੀ ਇੱਦਾਂ ਦੀ ਫੈਮਿਲੀ ਦੀ ਕਿ ਜਹਾਂਗੀਰ ਦੇ ਵੇਲੇ ਤੋਂ ਸਾਡੇ ਘਰ 'ਚ ਇਹ ਸਾਰੀਆਂ ਚੀਜ਼ਾਂ ਰਹੀਆਂ।
ਜੀ। ਅੱਛਾ ਅੱਛਾ ਜੀ।
ਇੱਥੋਂ ਤੱਕ ਕਿ ਜਿਹੜੀ ਬਾਦਸ਼ਾਹੀ ਮਸਜਿਦ ਲਾਹੌਰ 'ਚ ਬਣੀ ਹੋਈ, ਬਹੁਤ ਵੱਡੀ ਮਸਜਿਦ ਹੈ, ਉਹ ਮੇਰੇ ਐਂਸੈਸਟਰਸ ਨੇ ਬਣਾਈ ਸੀ, ਐਕਚੁਅਲੀ ਬਿਲਡ ਕੀਤੀ।
ਜੀ ਜੀ। ਅੱਛਾ ਜੀ।
ਤੇ ਉਹ ਬੈਕਗਰਾਉਂਡ ਤੋਂ ਲੈ ਕੇ ਫਿਰ ਉਹਨਾਂ ਕਿਹਾ ਵੀ ਆਰਕੀਟੈਕਚਰ ਅਗਰ ਹੈ ਤੇ ਆਰਟ ਹੈ ਤੇ ਸਾਡੇ ਘਰ ਦੀ ਗੱਲ ਹੈ ਨਾ, ਤੇ ਫਾਰਮਲੀ ਐਜੂਕੇਟ ਕਰਨਾ।
ਜੀ ਜੀ।
ਤੇ ਉਹ ਖੁਦ ਨਹੀਂ ਹੋ ਸਕੇ ਕਿਉਂਕਿ ਪੈਸੇ ਨਹੀਂ ਸੀ ਹੈਗੇ ਤੇ ਗਰੀਬੀ ਕਰਕੇ ਨਹੀਂ ਕੀਤਾ।
ਅੱਛਾ ਜੀ।
ਲੇਕਿਨ ਕਹਿੰਦੇ ਸੀ ਜੋ ਮੈਂ ਨਹੀਂ ਕਰ ਸਕਦਾ ਤੂੰ ਤੇ ਕਰ ਸਕ, ਕਿਉਂਕਿ ਬਾਕੀ ਸਮਾਨ ਤੇ ਸਾਡੇ ਕੋਲ ਹੈਗਾ।
ਹਾਂਜੀ ਹਾਂਜੀ।
ਤੇ ਉਹ ਹਮੇਸ਼ਾ ਇਹ ਦੱਸਦੇ ਰਹਿੰਦੇ ਸੀ। ਤੇ ਉਹਦੇ ਵਿੱਚ ਸਕੂਲਿੰਗ ਜਿਹੜੀ ਹੋਈ, ਪਹਿਲਾ ਪਾਰਟ ਜਿਹੜਾ ਪ੍ਰਾਇਮਰੀ ਦਾ ਨਾ, ਉਹ ਤੇ ਮਿਊਨਿਸਪਲ ਬੋਰਡ ਦਾ ਹੁੰਦਾ ਸੀ, ਉਹ ਕਰ ਲਿਆ।
ਅੱਛਾ ਜੀ।
ਉਹਦੇ ਬਾਅਦ 'ਚ ਹਾਈ ਸਕੂਲ 'ਚ ਗਏ।
ਜੀ ਜੀ
ਅੰਮ੍ਰਿਤਸਰ 'ਚ ਮੈਂ ਬੋਰਨ ਹੋਇਆ, ਪੈਦਾਇਸ਼ ਉੱਥੋਂ ਦੀ ਹੈ, ਤੇ ਉਹਨਾਂ ਨੇ ਰਾਮਗੜੀਆ ਸਕੂਲ 'ਚ ਪਾਤਾ, ਹਾਈ ਸਕੂਲ 'ਚ।
ਜੀ ਜੀ
ਉਹ ਸਾਰਾ ਡੋਨੇਸ਼ਨ 'ਤੇ ਬਿਲਡ ਕਰਦੇ ਸੀ, ਸਾਰਾ ਪੈਸਾ ਪੂਸਾ ਘੱਟ ਸੀ ਤੇ ਫੈਸਿਲਿਟੀਜ਼ ਤਾਂ ਹੈ ਨਹੀਂ ਸੀ।
ਜੀ
ਤੇ ਅੱਠਵੀਂ ਦਾ ਜਦੋਂ ਰਿਜ਼ਲਟ ਆਇਆ ਤੇ ਉਹ 'ਚ ਮੇਰੀ ਸੈਕਿੰਡ ਡਿਵੀਜ਼ਨ ਆਈ ਮੁਸ਼ਕਿਲ ਨਾਲ।
ਜੀ
ਤੇ ਉਹਨਾਂ ਕਹੇ ਇਹ ਤੇ ਕਦੀ ਐਡਮਿਟ ਹੀ ਨਹੀਂ ਹੋ ਸਕਦਾ, ਫਸਟ ਡਿਵੀਜ਼ਨ ਤੋਂ ਪਹਿਲਾਂ ਤਾਂ ਕੋਈ ਐਡਮਿਟ ਨਹੀਂ ਸੀ ਹੋ ਸਕਦਾ।
ਜੀ
ਉਹਨਾਂ ਨੇ ਮੇਰਾ ਸਕੂਲ ਚੇਂਜ ਕਰਵਾਇਆ ਤੇ ਸਕੂਲ 'ਤੇ ਐਡਮਿਸ਼ਨ ਹੋਰ ਜਗ੍ਹਾ ਲੈਣੀ ਗਵਰਨਮੈਂਟ ਸਕੂਲ 'ਚ ਤੇ ਇੰਪੋਸੀਬਲ ਸੀ।
ਜੀ ਜੀ
ਲੇਕਿਨ ਉੱਥੇ ਪੜ੍ਹਦਿਆਂ ਹੋਏ ਇੱਕ ਕਮਾਲ ਹੋਇਆ ਕਿ ਇੰਸਪੈਕਟਰ ਆਫ ਸਕੂਲਸ ਉਹਨਾਂ ਦੇ ਵੇਲੇ ਹੁੰਦੇ, ਜਿੱਦਾਂ ਅੱਜ ਕੱਲ੍ਹ ਨਾ ਡਿਸਟ੍ਰਿਕਟ ਐਜੂਕੇਸ਼ਨ ਆਫਿਸਰ, ਉਹ ਆਉਂਦੇ ਆਉਂਦੇ ਸੀ ਇੰਸਪੈਕਟ ਕਰ ਸਕੂਲਾਂ ਦੇ, ਤੇ ਉਹ ਜੋ ਸਰਟੀਫਿਕੇਟ ਦਿੰਦੇ ਸੀ ਉਹ ਰੱਬ ਦਾ ਲਾਅ ਜਿੱਦਾਂ ਹੁੰਦਾ ਨਾ ਉਸ ਟਾਈਪ ਦਾ, ਕਿਉਂਕਿ ਮੈਰਿਟ ਹੁੰਦੀ ਸਟ੍ਰਿਕਟਲੀ।
ਜੀ ਜੀ ਜੀ।
ਤੇ ਮੈਨੂੰ ਉਹਨਾਂ ਨੇ ਡਰਾਇੰਗ ਨਹੀਂ ਸੀ ਲੈ ਕੇ ਦਿੱਤੀ, ਕਹਿੰਦੇ ਵੀ ਇਹ ਤੇ ਘਰ ਸਿੱਖ ਸਕਦਾ ਤੂੰ, ਉਹ ਸਿੱਖੀਏ ਜਿਹੜੇ ਬਾਹਰ ਦੇ ਸਬਜੈਕਟ।
ਅੱਛਾ ਜੀ, ਬਿਲਕੁਲ।
ਲੇਕਿਨ ਉਹ ਡਰਾਇੰਗ ਇੰਨੀ ਅੱਛੀ ਸੀ ਕਿ ਉਹ ਮਾਸਟਰ, ਡਰਾਇੰਗ ਮਾਸਟਰ ਵਾਲਾ ਮੇਰੇ ਹੀ ਚੀਜ਼ਾਂ ਲੈ ਲੈ ਕੇ ਅੱਗੇ ਪ੍ਰਚਲਿਤ ਕਰਦਾ ਰਹਿੰਦਾ ਸੀ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਉਹ ਇੰਸਪੈਕਟਰ ਸਾਹਿਬ ਆਏ, ਉਹ ਮੇਰੀਆਂ ਸਾਰੀਆਂ ਚੀਜ਼ਾਂ ਉਹਨੂੰ ਦਿਖਾਤੀ।
ਅੱਛਾ ਜੀ।
वो इंस्पेक्टर कहता है तो मैं तो नहीं मानता हूँ भी इतना छोटा बच्चा इतने बढ़िया बना सकता हो।
ਅੱਛਾ
ਉਹ ਮਾਸਟਰ ਨੂੰ ਫਿਕਰ ਪੈ ਗਿਆ, ਉਹ ਮੇਰੇ ਕੋਲ ਭੱਜਾ ਭੱਜਾ ਆਇਆ, ਕਹਿੰਦੇ ਉਹਨੂੰ ਨਾ ਕਿ ਮੇਰਾ ਸਬਜੈਕਟ ਨਹੀਂ ਹੈਗਾ, ਨਹੀਂ ਤੇ ਮੇਰੀ ਨੌਕਰੀ ਗਈ।
ਅੱਛਾ ਜੀ। ਜੀ
ਮੈਨੂੰ ਪਤਾ ਵੀ ਨਹੀਂ ਸੀ ਵੀ ਨੌਕਰੀ ਕਿੱਦਾਂ ਹੁੰਦੀ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ। ਤੇ ਉਹਨੇ ਕਿਹਾ, ਮੈਂ ਕਾਪੀ ਕਰਕੇ ਪੇਂਟਿੰਗ ਬਣਾਈ ਹੋਈ ਸੀ, ਇੱਕ ਬਿੱਲੀ ਹੈਗੀ, ਅੱਗੇ ਚੂਹੇ ਹੈਗੇ ਨੇ, ਤੇ ਉਹਨਾਂ ਨੂੰ ਦੇਖਦੀ ਪਈ ਖਾਵਾਂ ਕਿ ਨਾ ਖਾਵਾਂ, ਉਸ ਟਾਈਪ ਦਾ।
ਜੀ ਜੀ।
तो इंस्पेक्टर साहब कहते भी ये आपने बनाया? मैंने कहा हाँ बिल्कुल। पक्का?
ਹਾਂਜੀ
पक्का। अभी मेरे सामने बनाओगे?
ਜੀ।
मैं क्यों नहीं बनाऊंगा।
ਹਾਂਜੀ
ਤੇ ਉਹਨਾਂ ਕਿਹਾ ਬਣਾ ਕੇ ਦਿਖਾ। ਤੇ ਮੈਂ, ਮੇਰੇ ਫਾਦਰ ਮੈਡੀਕਲ ਕਾਲਜ 'ਚ ਲੱਗੇ ਸੀ, ਉਹਨਾਂ ਉੱਥੇ ਮੈਸੇਜ ਭੇਜਿਆ ਵੀ ਵਾਟਰ ਕਲਰ ਤੇ ਬਾਕੀ ਚੀਜ਼ਾਂ ਭੇਜੋ, ਉਹਨਾਂ ਭਿਜਵਾ ਦਿੱਤੀਆਂ।
ਹਾਂਜੀ ਜੀ
ਤੇ ਇੰਸਪੈਕਟਰ ਸਾਹਿਬ ਕਹਿੰਦੇ ਵੀ ਇਹ ਜਿਹੜੀ ਥੀਮ ਹੈ ਨਾ, ਉਹਨੂੰ ਚੇਂਜ ਕਰਕੇ ਆਪਾਂ ਬਣਾਉਣਾ।
ਜੀ।
ਕਿ ਬਿੱਲੀ ਪੜ੍ਹਾਉਂਦੀ ਪਈ ਹੈ ਤੇ ਚੂਹੇ ਪੜ੍ਹਦੇ ਪਏ।
ਹਾਂਜੀ। ਅੱਛਾ ਜੀ।
ਜਸਟ ਇਮੈਜਿਨ, ਇਹ ਸਾਰਾ ਓਰੀਜਨਲ ਕਰਨਾ ਸੀ ਨਾ ਫਿਰ।
ਹਾਂਜੀ।
ਉਹ ਸਾਰਾ ਮੈਂ ਬਣਾ ਦਿੱਤਾ ਤੇ ਉਹ ਹੈਰਾਨ ਹੀ ਹੋ ਗਿਆ, ਉਹਦੇ ਸਾਹਮਣੇ ਕੀਤਾ।
ਹਾਂਜੀ।
ਤੇ ਲੌਗ ਬੁੱਕ ਹੁੰਦੀ ਜਿਸ 'ਚ ਰਿਪੋਰਟ ਲਿਖਦੇ ਸੀ ਇੰਸਪੈਕਟਰ।
ਅੱਛਾ ਜੀ।
ਉਹ ਰਿਪੋਰਟ ਦੇ ਵਿੱਚ ਲਿਖਿਆ ਕਿ "I was shown the work of student and one named Surinder Singh did such a wonderful job that I could not believe that he is the artist.
ਜੀ।
And I told him to do it in my presence, which he has done."
ਜੀ।
ਤੇ ਉਹਨੇ ਐਂਡ 'ਚ ਲਿਖਿਆ ਸੀ, "This boy has potentialities."
ਜੀ।
ਅਬ ਮੇਰੇ ਫਾਦਰ ਦੀ ਫੋਰਸਾਈਟ ਦੇਖੋ, ਉਹਨਾਂ ਨੇ ਉੱਥੋਂ ਉਹਦੀ ਕਾਪੀ ਕਰਵਾ ਕੇ ਅਟੈਸਟ ਕਰਵਾ ਲਈਆਂ ਕਾਪੀ ਸਰਟੀਫਿਕੇਟ ਦੀਆਂ
ਅੱਛਾ।
ਤੇ ਗਵਰਨਮੈਂਟ ਸਕੂਲ 'ਚ ਮੇਰੀ ਐਡਮਿਸ਼ਨ ਵਾਸਤੇ ਗਏ ਤੇ ਸੈਕੰਡ ਡਿਵੀਜ਼ਨ ਤੋਂ ਅੰਦਰ ਨਹੀਂ ਸੀ ਵੜਨ ਦਿੰਦੇ। ਉਹਨਾਂ ਗੁੱਸਾ, ਹੈਡਮਾਸਟਰ ਨੇ ਬੜਾ ਗੁੱਸਾ ਕੀਤਾ ਕਿ ਮੇਰਾ ਟਾਈਮ ਵੇਸਟ ਕਰਦੇ, ਹੱਦ ਹੋਈ, ਸੈਕੰਡ ਡਿਵੀਜ਼ਨ ਜੇ ਉਹ।
ਅੱਛਾ ਜੀ। ਜੀ।
ਉਹ ਵਿਚਾਰੇ ਮਾਯੂਸ ਹੋ ਕੇ ਬਾਹਰ ਆਏ ਤੇ ਉਹ ਯਾਦ ਆਇਆ, ਉਹ ਜੇਬ 'ਚ ਤੇ ਉਹ ਸਰਟੀਫਿਕੇਟ ਸੀ ਇੰਸਪੈਕਟਰ ਦਾ।
ਹਾਂਜੀ।
ਵਾਪਸ ਗਏ, ਕਹਿੰਦੇ, "Sorry sir, but have a look at it."
ਜੀ।
ਉਹਨਾਂ ਨੇ ਦਿਖਾਇਆ, ਉਹ ਹੈਰਾਨ ਹੋ ਗਏ। ਇੰਨੀ ਇੱਜ਼ਤ ਕਰਦੇ ਸੀ ਲੋਕ ਉਸ ਵੇਲੇ ਇੰਸਪੈਕਟਰ ਦੀ। ਉਹ ਖਲੋ ਕੇ, ਹੈਡਮਾਸਟਰ ਖਲੋ ਗਿਆ ਸਰਟੀਫਿਕੇਟ ਪੜ੍ਹ ਕੇ, ਉਹ "बच्चे को लाओ, कहाँ है, जल्दी ला दो।"
ਹਾਂਜੀ। ਅੱਛਾ ਜੀ। ਅੱਛਾ ਜੀ।
ਐਡਮਿਟ ਕਰ ਦਿੱਤਾ ਉਸੇ ਵੇਲੇ।
ਅੱਛਾ ਜੀ।
2 ਸਾਲ ਉੱਥੇ ਮੈਂ ਲਗਾਇਆ ਤੇ ਉਹ 2 ਸਾਲ ਦੇ ਵਿੱਚ ਮੈਂ I was second in the school. 667 number ਮੇਰੇ ਆਏ, 78.25%।
ਅੱਛਾ ਜੀ। ਅੱਛਾ ਜੀ।
ਸੈਕੰਡ ਡਿਵੀਜ਼ਨ ਤੋਂ ਦੇਖੋ ਕਿੱਥੇ ਬਣ ਗਏ।
ਹਾਂ, ਸਮਝ ਗਿਆ ਤੁਹਾਡੀ।
ਤੇ ਉਹ ਆਪਣੇ ਤਰੀਕੇ ਨਾਲ ਹੀ ਕਰਦੇ ਰਹਿੰਦੇ ਸੀ, ਮੈਨੂੰ ਤੇ ਜ਼ਿਆਦਾ ਪਤਾ ਵੀ ਨਹੀਂ ਸੀ ਕਿੱਥੇ ਐਡਮਿਸ਼ਨ ਹੋਣੀ, ਕੀ ਹੋਣਾ, ਕੀ ਆਰਕੀਟੈਕਚਰ ਦਾ ਮਾਈਂਡ 'ਚ ਹੈਗਾ ਸੀ।
ਜੀ। ਹਾਂਜੀ ਹਾਂਜੀ।
ਤੇ ਬੰਬੇ ਗਵਰਨਮੈਂਟ ਦਾ ਉਸ ਵੇਲੇ ਕਾਲਜ ਉਹ ਜਿਹੜਾ ਬੰਬੇ ਦਾ ਜਿੱਥੇ ਮੈਂ ਪੜ੍ਹਿਆ, ਉਹਨਾਂ ਨੇ ਬਣਾਇਆ ਹੋਇਆ ਸੀ ਕਿ ਐਂਟਰੈਂਸ ਵਾਸਤੇ ਅਗਰ ਡਰਾਇੰਗ ਦੇ ਉਹ ਐਗਜ਼ਾਮ ਕੰਡਕਟ ਕਰਦੇ ਸੀ, ਕਿਸੇ ਨੇ ਕੀਤੇ ਹੋਣ ਤੇ ਆਸਾਨ ਹੋ ਜਾਂਦਾ ਸੀ।
ਅੱਛਾ ਜੀ। ਹਾਂਜੀ। ਜੀ। ਹੂੰ ਹੂੰ।
ਇੱਧਰੋਂ ਮੇਰਾ ਸਕੂਲ ਲੀਵਿੰਗ ਸਰਟੀਫਿਕੇਟ ਦਾ ਇੰਨੇ ਮਾਰਕਸ ਅੱਛੇ ਆ ਗਏ, ਉੱਧਰੋਂ ਉਹ ਮੈਂ ਕੀਤੇ ਸੀ, ਉਹ 'ਚ ਮੈਨੂੰ ਕੈਸ਼ ਅਵਾਰਡ ਮਿਲੇ ਸੀ, ਨਾਲੇ ਬੀ ਗ੍ਰੇਡ ਮਿਲਿਆ।
ਜੀ।
ਮੇਰੇ ਫਾਦਰ ਨੇ ਆਪਣੇ ਸਮਾਨ ਭੇਜ ਦਿੱਤਾ ਉੱਥੇ ਤੇ ਤੁਸੀਂ ਹੈਰਾਨ ਹੋਗੇ, ਅੱਜ ਤੱਕ ਉਹ ਕਿਸੇ ਨਾਲ ਨਹੀਂ ਹੋਇਆ, ਹੋ ਵੀ ਨਹੀਂ ਸਕਦਾ ਸ਼ਾਇਦ।
ਜੀ।
ਉੱਥੋਂ ਸਿੱਧੀ ਟੈਲੀਗ੍ਰਾਮ ਆ ਗਈ, ਐਡਮਿਟਡ।
ਅੱਛਾ ਜੀ।
ਕੋਈ ਇੰਟਰਵਿਊ ਨਹੀਂ, ਕੱਖ ਨਹੀਂ ਹੋਇਆ, ਐਡਮਿਟਡ ਐਡੇ ਵੱਡੇ ਕਾਲਜ ਦੇ ਵਿੱਚ, ਸੈਂਡ ਮਨੀ ਟੈਲੀਗ੍ਰਾਫਿਕਲ।
ਹਾਂਜੀ ਹਾਂਜੀ।
ਪੈਸੇ ਪੂਸੇ ਹੈ ਨਹੀਂ ਸੀ, ਡਾਕਟਰਾਂ ਨੂੰ ਤਰਲੇ ਤਰਲੇ ਮਾਰ ਕੇ ਪੈਸੇ ਇਕੱਠੇ ਕਰਕੇ ਭੇਜ ਦਿੱਤੇ।
ਹਾਂਜੀ।
ਇੱਦਾਂ ਐਡਮਿਟ ਹੋ ਗਏ।
ਹਾਂਜੀ।
ਤੇ ਇਹ ਜਿਹੜੀ ਬੈਕਗ੍ਰਾਉਂਡ ਆ, ਤੁਸੀਂ ਦੇਖੋ ਵੀ ਰੱਬ ਵੀ ਵਿੱਚ ਕਿੱਦਾਂ ਕੰਮ ਕਰਦਾ ਤੇ ਤੁਹਾਡੇ ਆਪਣੇ ਐਫਰਟ ਜਾਂ ਆਪਣਾ ਡਿਜ਼ਾਇਰ ਜਾਂ ਜੋਸ਼ ਵੀ ਕਿੱਦਾਂ ਕੰਮ ਕਰਦਾ।
ਜੀ ਜੀ।
ਤੇ ਉਹ ਫਿਰ ਆਰਕੀਟੈਕਚਰ ਉੱਥੇ ਜਦੋਂ ਮੈਂ ਪੜ੍ਹਿਆ, ਮੈਂ ਬਾਹਰ ਗਿਆ ਨਹੀਂ ਸੀ ਕਦੇ ਵੀ ਤੇ ਸਿੱਧਾ ਗੱਡੀ 'ਚ ਬਿਠਾਤਾ।
ਜੀ।
ਆਪ ਤੇ ਜਾ ਨਹੀਂ ਸੀ ਸਕਦੇ, ਪੈਸੇ ਨਹੀਂ ਸੀ ਹੈਗੇ।
ਜੀ।
ਤੇ ਮਤਲਬ ਮੇਰੀ ਲਰਨਿੰਗ ਉੱਥੋਂ ਹੀ ਸ਼ੁਰੂ ਹੋ ਗਈ ਨਾ। ਪਹਿਲੀ ਵਾਰੀ ਗਿਆ ਸੀ, ਸਿੱਧਾ ਬੰਬੇ 'ਚ ਹੀ ਜਾਣਾ।
ਅੱਛਾ ਜੀ। ਅੱਛਾ ਜੀ।
ਤੇ ਉੱਥੇ ਜਾ ਕੇ ਜਿਹੜੀਆਂ ਮੈਂ ਇੱਥੇ ਪੇਂਟਿੰਗ ਵਗੈਰਾ ਕੀਤੀਆਂ ਹੋਈਆਂ ਸੀ, ਉਹ ਨਕਲ ਮਾਰ ਕੇ ਕੀਤੀਆਂ।
ਅੱਛਾ ਜੀ।
ਉਹ 'ਚ ਸੋਭਾ ਸਿੰਘ ਦੀਆਂ ਪੇਂਟਿੰਗਸ ਵੀ ਬੜੀਆਂ ਸੀ।
ਜੀ। ਜੀ।
ਤੇ ਉੱਥੋਂ ਦਾ ਜਿਹੜਾ ਹੈੱਡ ਸੀ 7 ਡਿਪਾਰਟਮੈਂਟਸ ਦਾ, ਉਹਨੂੰ ਡੀਨ ਕਹਿੰਦੇ ਸੀ। ਉਹ ਮਹਾਰਾਸ਼ਟਰਨ ਸਨ ਇੱਕ, ਗੋਂਦਲੇਕਰ, ਇੰਨਾ ਵਧੀਆ ਆਰਟਿਸਟ ਮੈਂ ਨਹੀਂ ਕਦੀ ਦੇਖਿਆ।
ਅੱਛਾ ਜੀ। ਜੀ।
ਤੇ ਉਹ ਸਾਡੇ ਕਾਲਜ ਦੇ ਡਾਇਰੈਕਟਰ ਜਿਹਨਾਂ ਹੁੰਦਾ, ਡੀਨ ਉਹਨੂੰ ਕਹਿੰਦੇ ਸੀ।
ਜੀ।
ਤੇ ਮੇਰੇ ਫਾਦਰ ਨੇ ਕਿਹਾ ਵੀ ਉਹ ਡੀਨ ਸਾਹਿਬ ਨੂੰ ਜ਼ਰੂਰ ਦਿਖਾਈ ਆਪਣਾ ਕੰਮ।
ਜੀ।
ਤੇ ਜਦੋਂ ਐਡਮਿਟ ਹੋ ਗਿਆ, ਮੈਂ ਉਹਨੂੰ ਦਿਖਾਇਆ, ਉਹ ਹੈਰਾਨ ਹੋ ਗਿਆ। ਕਹਿੰਦਾ, "Why are you in architecture? You are an artist already. Come study painting, study this." ਮੈਂ ਕਿਹਾ, "ਸਰ ਨਹੀਂ, ਨੋ ਸਰ, ਨੋ ਸਰ।"
ਅੱਛਾ ਜੀ।
ਕਹਿੰਦੇ, "ਕੀ ਹੋ ਗਿਆ?" मैंने कहा, मेरे बाप ने बताया हुआ है कि अगर भूखा मरना है तो आर्टिस्ट बन जाना, अगर रोटी चाहिए तो आर्किटेक्ट।
ਜੀ।
आर्किटेक्ट को तो मिल जाती है, आर्टिस्ट को नहीं देते।
ਹਾਂਜੀ ਹਾਂ।
ਉਹ ਬੜਾ ਹੱਸਿਆ, ਕਹਿੰਦਾ, ਕੌਣ? ਕਹਿੰਦਾ, ਓਕੇ ਓਕੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਉਸ ਤਰੀਕੇ ਨਾਲ ਬਿਗਨਿੰਗ ਹੋਈ ਤੇ ਫਿਰ ਸਿੱਖਿਆ, ਸਾਰੀ ਚੀਜ਼ਾਂ ਆਪਣੇ ਆਪ ਹੀ ਸਿੱਖਣੀਆਂ ਪਈਆਂ ਉੱਥੇ।
ਜੀ।
ਤੇ ਜਿਹੜੀ ਮੈਂ ਚੀਜ਼ ਪਹਿਲਾਂ ਵੀ ਦੱਸੀ ਸੀ ਕਿ ਉੱਥੋਂ ਸਿੱਖਣ ਵਾਲੀ ਜਿਹੜੀ ਸੀ ਕਮਾਲ, ਉਹ ਇਹ ਸੀ ਕਿ the space for thinking as an individual, ਕੋਈ ਫੋਰਸ ਨਹੀਂ ਕਰੇਗਾ, ਐਸਾ ਕਰੋ, ਐਸਾ ਐਸਾ।
ਜੀ। ਜੀ।
ਉਹ ਚੀਜ਼ ਸਿੱਖੀ। Spirit of free inquiry, Renaissance ਕਹਿੰਦੇ ਹੁੰਦੇ ਸੀ 14ਵੀਂ 15ਵੀਂ ਸਦੀ 'ਚ, ਤੇ ਉਹ ਵਾਲੀ ਉੱਥੋਂ ਸਿੱਖੀ।
ਜੀ। ਅੱਛਾ ਜੀ।
ਤੇ ਦੂਸਰਾ ਇਹ ਕਿ ਮੈਂ ਸਾਰੀ ਐਡੀ ਵੱਡੀ ਕਲਾਸ 'ਚ ਸਿੱਖ ਇੱਕੋ ਹੀ ਹੈਗਾ ਸੀ, ਸਾਰਾ ਫੋਕਸ ਮੇਰੇ ਤੇ ਰਹਿੰਦਾ।
ਅੱਛਾ ਜੀ।
ਤੇ ਮਰਾਠੀ ਤੇ ਕ੍ਰਿਸਚਨ ਹੋਰ ਟੀਚਰ ਇਸ ਤਰ੍ਹਾਂ ਸੀ, ਤੇ ਸਾਰੇ ਸਟੂਡੈਂਟ ਵੀ ਤਕਰੀਬਨ ਉਹ ਸੀ।
ਜੀ।
ਥੋੜ੍ਹੇ ਜਿਹੇ ਸੀ ਜਿਹੜੇ ਬਾਕੀ ਸਟੇਟਸ ਜਿੱਦਾਂ J&K, Punjab, ਇੱਧਰ ਉੱਧਰ, ਤੇ ਉਹਨਾਂ ਵਿੱਚ ਉਹ ਪੰਜੀਆਂ ਦਾ ਇੱਕ ਗਰੁੱਪ ਬਣਾਇਆ ਸੀ, ਬਾਕੀ ਹੋਰ ਸੀ, ਤੇ 77 ਜਾਂ ਟੋਟਲ ਇੱਦਾਂ ਸੀ।
ਜੀ।
ਤੇ ਉਹ ਫੋਕਸ ਕਿਉਂ ਤੇ ਮੇਰੇ 'ਤੇ ਰਹਿੰਦਾ ਸੀ, ਫਿਰ ਮੇਰਾ ਆਰਟਿਸਟ ਤਰੀਕਾ ਸੀ। ਤੇ ਜਿਹੜੇ ਸਟੂਡੈਂਟ ਸੀ ਜਾਂ ਕਈ ਲੋਕ ਬੜੇ ਜੈਲਸ ਸਨ ਕਿ ਵੀ ਉਹ ਕਹਿੰਦੇ ਰਹਿੰਦੇ ਜੀ, ਇਹ ਕੋਈ ਤਰੀਕਾ होता है? ये ਆਰਟਿਸਟਿਕ ਹੈ, ਆਰਕੀਟੈਕਚਰਲ ਨਹੀਂ ਹੈ।
ਜੀ।
तो ਇੱਕ ਦੋ ਮਾਸਟਰ ਬਹੁਤ ਜਿਹੜੇ ਮੇਰੇ ਨਾਲ ਪਿਆਰ ਕਰਦੇ, ਉਹਨਾਂ ਨੇ ਮੈਂ ਕਿਹਾ, ਜੀ ये ऐसे बोलते हैं, क्या करें? कहता, नहीं नहीं, यही तुमने करना है, यही तुम्हारी ਡਿਸਟਿੰਕਸ਼ਨ ਹੈ।
ਓਕੇ।
ਤੇ ਉਹਨੂੰ ਮੈਂ ਡਿਵੈਲਪ ਕੀਤਾ।
ਜੀ।
ਤੇ ਉਹ 'ਚ ਹੈਰਾਨੀ ਦੀ ਗੱਲ ਤੁਹਾਨੂੰ ਇਹ ਦੱਸਾਂ ਕਿ ਜਿਹੜਾ ਮਾਸਟਰ ਬਹੁਤ ਹੀ ਕਮਾਲ ਦਾ ਮਾਸਟਰ, ਅੱਜ ਤੱਕ ਮੈਂ ਨਹੀਂ ਉਹਦੇ ਨਾਲ ਦਾ ਦੇਖਿਆ। ਮੈਂ ਬੰਬੇ 'ਚ ਆਪਣੀ ਐਗਜ਼ੀਬਿਸ਼ਨ ਲਾਈ ਪੇਂਟਿੰਗਸ ਦੀ 1994 'ਚ।
ਕਿਹੜੇ ਸੰਨ 'ਚ ਜੀ? ਅੱਛਾ ਜੀ।
ਤੇ ਉੱਥੇ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਜੇ ਤੁਸੀਂ ਆ ਸਕੋ ਤੇ ਜ਼ਰੂਰ ਆਉਣਾ।
ਹੂੰ। ਜੀ।
ਤੇ ਉਸ ਵੇਲੇ ਮੈਂ ਕਿਹਾ 80-90 ਸਾਲ ਦੇ ਹੋਣਗੇ ਕਮ ਸੇ ਕਮ।
ਜੀ।
ਹੈਰਾਨੀ ਦੀ ਗੱਲ, ਉਹ ਆ ਗਏ, ਪਤਾ ਨਹੀਂ ਕਿੱਥੋਂ ਬੱਸਾਂ ਬੁੱਸਾਂ ਫੜ ਫੁੜ ਕੇ।
ਕਿਆ ਬਾਤ! ਅੱਛਾ ਜੀ।
ਤੇ ਹੋਰ ਵੀ ਚੀਜ਼ ਹੈਰਾਨੀ ਵਾਲੀ, ਡੱਬਾ ਲੈ ਆਏ ਮਠਿਆਈ ਦਾ।
ਅੱਛਾ ਜੀ।
ਮੈਂ ਕਿਹਾ ਜੀ, ਇਹ ਸਟੂਡੈਂਟ ਟੀਚਰ ਨੂੰ ਦਿੰਦੇ। ਕਹਿੰਦੇ, ਨਹੀਂ ਨਹੀਂ, तुम्हारे केस में उल्टा है, ਟੀਚਰ ਸਟੂਡੈਂਟ को देगा।
ਅੱਛਾ, ਓ ਕੀ ਬਾਤ
ਕਹਿੰਦੇ, you are a very distinguished student.
ਜੀ। ਹਾਂ, ਯਾਨੀ ਕਿ ਆਪਾਂ ਇੱਥੇ ਦਰਸ਼ਕਾਂ ਨਾਲ ਗੱਲ ਸਾਂਝੀ ਕਰਦੇ ਹਾਂ ਕਿ ਤੁਸੀਂ ਦੇਖੋ ਵੀ ਜਦੋਂ ਤੁਹਾਡੇ ਅੰਦਰ ਦੇ ਹੁਨਰ ਨੂੰ ਤੁਸੀਂ ਸਮਝਦੇ ਹੋ ਤੇ ਉਹਨੂੰ ਐਕਸਪੋਜ਼ ਕਰਦੇ ਹੋ, ਯਾਨੀ ਪ੍ਰਦਰਸ਼ਿਤ ਕਰਦੇ ਹੋ, ਤਾਂ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਅਗਵਾਈ ਕਰਨ ਵਾਲੇ ਨੇ, ਤੁਹਾਡੇ ਅਧਿਆਪਕ ਨੇ ਜਾਂ ਤੁਹਾਡੇ ਗੁਰੂ ਨੇ, ਉਹ ਤੁਹਾਨੂੰ ਖੁਦ ਐਪਰੀਸ਼ੀਏਟ ਕਰਦੇ ਨੇ, ਹੱਲਾਸ਼ੇਰੀ ਦਿੰਦੇ ਨੇ ਅੱਗੇ ਵਧਣ ਦੀ। ਆਪਾਂ ਗੱਲ ਕਰਦੇ ਹਾਂ ਭੱਟੀ ਸਾਹਿਬ ਨਾਲ, ਹੋਰ ਗੱਲਾਂ ਕਰਦੇ ਹਾਂ। ਆਰਕੀਟੈਕਚਰ 'ਚ ਮਾਹਰ ਨੇ ਇਹ, ਪ੍ਰਿੰਸੀਪਲ ਰਹੇ ਨੇ, 30-40 ਕਿਤਾਬਾਂ ਲਿਖੀਆਂ ਨੇ ਅਲੱਗ-ਅਲੱਗ। ਆਪਾਂ ਕੱਲੀ ਕਲਾ ਦੇ ਹੁਨਰ ਵਾਲੀ ਗੱਲ ਕਰਦੇ ਹਾਂ ਅੱਜ, ਹਾਲਾਂਕਿ ਕਲਾ ਤਾਂ ਉਹ ਵੀ ਹੈ, ਪਰ ਆਪਾਂ ਉਸ ਕਲਾ ਦੀ ਹੁਨਰ ਕਰਦੇ ਹਾਂ ਜਿਹਨਾਂ ਨੂੰ ਲੋਕ ਸਮਝਦੇ ਨੇ ਕਿ ਪੇਂਟਿੰਗ ਹੋ ਗਈ, ਸੰਗੀਤ ਹੋ ਗਿਆ, ਫਿਰ ਲੇਖਣੀ ਹੋ ਗਈ, ਕਵਿਤਾ ਹੋ ਗਈ। ਆਪਣਾ ਵਨ ਬਾਏ ਵਨ ਚੱਲਦੇ ਹਾਂ। ਭੱਟੀ ਸਾਹਿਬ, ਤੁਸੀਂ ਦਰਸ਼ਕਾਂ ਨੇ ਇਹ ਗੱਲ ਸਾਂਝੀ ਕਰੋ ਕਿ ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਇੰਗਲਿਸ਼, ਪੰਜਾਬੀ, ਹਿੰਦੀ ਸਾਰੀਆਂ ਜਾਣਦੇ ਹੋ, ਪਰ ਇੱਕ ਗੱਲ ਹੈ ਕਿ ਤੁਸੀਂ ਸ਼ਾਇਰੀ ਵਾਸਤੇ ਉਰਦੂ ਜ਼ਬਾਨ ਸਿੱਖੀ।
ਹਾਂਜੀ।
ਇਹ ਥੋੜ੍ਹਾ ਜਿਹਾ ਸੰਖੇਪ 'ਚ ਦੱਸਣਾ ਤੇ ਗੱਲਾਂ ਹੋਰ ਵੀ ਬਹੁਤ ਕਰਨੀਆਂ ਤੁਹਾਡੇ ਨਾਲ ਵੀ ਉਰਦੂ ਜ਼ਬਾਨ ਤੁਸੀਂ ਸਿੱਖਣੀ ਕਿਵੇਂ? ਤੁਸੀਂ ਤੁਹਾਡਾ ਆਰਕੀਟੈਕਚਰ ਤੋਂ ਪੇਂਟਿੰਗ ਵਾਲੀ ਤੇ ਤੁਸੀਂ ਗੱਲ ਕਰਤੀ, ਪਰ ਲਿਖਣ ਵਾਲੇ ਪਾਸੇ ਕਿਵੇਂ ਤੁਹਾਡਾ ਰੁਝਾਨ ਬਣਿਆ ਤੇ ਉਹਦਾ ਕੀ ਕਾਰਨ?
ਉਹ ਇਸ ਤਰ੍ਹਾਂ ਸੀ ਜਿੱਦਾਂ ਮੈਂ ਦੱਸਿਆ ਨਾ, ਮੈਂ ਹਿਸਟਰੀ ਆਫ ਆਰਕੀਟੈਕਚਰ ਪੜ੍ਹਾਉਣਾ ਸੀ, ਵਰਲਡ ਹਿਸਟਰੀ, ਤੇ ਉਹਦੇ 'ਚ ਬੜੇ ਵੱਡੇ ਵੱਡੇ ਲੋਕਾਂ ਦੀ ਕੰਟਰੀਬਿਊਸ਼ਨ ਸੀ।
ਜੀ ਜੀ ਜੀ।
ਇੱਕ ਜਰਮਨ ਹੋਇਆ ਗੋਇਟੇ, ਬਹੁਤ ਵੱਡਾ ਰਾਈਟਰ, ਬਹੁਤ ਵੱਡਾ ਫਿਲਾਸਫਰ।
ਹਾਂਜੀ। ਜੀ
ਉਹਨੇ ਕਿਹਾ ਹੋਇਆ ਕਿ architecture is frozen music.
ਜੀ।
ਮਿਊਜ਼ਿਕ ਨੂੰ ਜਦ ਫਰੀਜ਼ ਕਰ ਦਿੰਦੇ ਨਾ ਤੇ ਆਰਕੀਟੈਕਚਰ ਬਣ ਜਾਂਦਾ।
ਹਾਂਜੀ। ਅੱਛਾ ਜੀ।
ਤੇ ਫਿਰ ਉਹਨੇ ਕਿਹਾ, music is liquid architecture.
ਜੀ।
ਜਦੋਂ ਮਿਊਜ਼ਿਕ ਹੈ, ਉਹਦੇ 'ਚ ਵੀ ਆਰਕੀਟੈਕਚਰ ਹੁੰਦਾ, ਲੇਕਿਨ ਉਹ ਲਿਕੁਇਡ ਫਾਰਮ 'ਚ ਹੁੰਦਾ, ਉਹ ਇੱਦਾਂ ਇੱਦਾਂ ਫੈਲਦਾ, ਬੰਦ ਬੰਦ ਕੇ ਨਹੀਂ ਰੱਖਦਾ।
ਅੱਛਾ ਜੀ। ਜੀ
ਉਹ ਚੀਜ਼ ਨੇ ਮੈਨੂੰ ਬੜਾ ਸਟ੍ਰਾਈਕਿੰਗ ਲੱਗੀ ਕਿ ਇਹ ਬੜੀ ਕਮਾਲ ਦੱਸਦਾ ਪਿਆ।
ਜੀ।
ਤੇ ਇਹਦੇ ਵਿੱਚ ਮਤਲਬ ਹੈ ਕਿ ਅਗਰ ਮਿਊਜ਼ਿਕ ਦੀ ਗੱਲ ਕਰ ਰਹੇ ਤੇ ਹੋਰ ਕਿਹੜੇ 'ਚ ਡਿਸਿਪਲਿਨ ਆ ਸਕਦਾ?
ਹਾਂਜੀ।
ਤੇ ਉਹ ਪੜ੍ਹਦੇ ਪੜ੍ਹਦੇ ਪਤਾ ਲੱਗਾ, ਔਰ ਇੱਕ ਬੜੇ ਵੱਡੇ ਸਕਾਲਰ ਨੇ ਵੀ ਮੈਨੂੰ ਦੱਸਿਆ।
ਜੀ।
ਮੈਂ ਕਿਹਾ ਜੀ, ਮੈਨੂੰ ਸ਼ਾਇਰੀ ਦੇ ਬਾਰੇ 'ਚ ਇੱਦਾਂ ਰਹਿੰਦਾ, ਨੈਚੁਰਲ ਆਉਂਦਾ ਰਹਿੰਦਾ, ਇਹ ਕੀ ਚੱਕਰ ਕੀ ਹੈ ਤੇ ਆਰਕੀਟੈਕਚਰ ਕਿੱਥੇ ਆ ਗਿਆ?
ਹਾਂਜੀ। ਹਾਂਜੀ।
ਉਹ ਬੰਦਾ ਐਡਾ ਵੱਡਾ ਸਕਾਲਰ ਸੀ, ਉਹਨੇ ਇੱਕ ਮਿੰਟ 'ਚ ਦੱਸਤਾ, ਕਹਿੰਦਾ 64 ਫਾਈਨ ਆਰਟਸ ਹੁੰਦੇ ਨੇ ਇੰਡੀਅਨ ਟ੍ਰੈਡੀਸ਼ਨ, 64 ਕਲਾਵਾਂ ਦੇ ਵਿੱਚ ਪੋਇਟਰੀ ਇੱਕ ਨੰਬਰ ਤੇ ਹੁੰਦੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਪੋਇਟਰੀ, ਮਿਊਜ਼ਿਕ, ਪੇਂਟਿੰਗ, ਸਕਲਪਚਰ, ਫਿਰ ਆਰਕੀਟੈਕਚਰ ਆਉਂਦਾ।
ਹਾਂਜੀ। ਅੱਛਾ ਜੀ, ਠੀਕ ਹੈ।
ਉਹਨੇ ਜਦੋਂ ਦੱਸਿਆ, ਫਿਰ ਤਾਂ ਮੈਨੂੰ ਪੱਕਾ ਹੀ ਹੋ ਗਿਆ ਵੀ ਇਹ ਅਗਰ ਗੱਲ ਇੱਦਾਂ ਤੇ ਮੈਂ ਕਰਦਾ ਵੀ ਰਹਿਣਾ ਨੈਚੁਰਲ, ਤੇ ਇਹਨੂੰ ਪ੍ਰੋਪਰਲੀ ਸਿੱਖ ਹੀ ਲਈਏ।
ਹਾਂਜੀ। ਅੱਛਾ ਜੀ।
ਤੇ ਉਰਦੂ ਦੀ ਜਿਹੜੀ ਬੇਸਿਕ ਟ੍ਰੇਨਿੰਗ ਸੀ, ਉਹ ਤਾਂ ਪ੍ਰਾਇਮਰੀ ਸਕੂਲ 'ਚ ਉਸ ਵੇਲੇ ਉਰਦੂ ਪੜ੍ਹਾਉਂਦੇ ਸੀ।
ਹਾਂਜੀ
ਉਹ ਉਰਦੂ ਪੜ੍ਹੇ ਉੱਥੋਂ, ਉਹ ਸਕ੍ਰਿਪਟ ਆਉਂਦਾ ਸੀ, ਪੜ੍ਹਨਾ ਆਉਂਦਾ ਸੀ।
ਹਾਂਜੀ। ਹਾਂਜੀ
ਉਹ 8ਵੀਂ ਤੱਕ, 10ਵੀਂ ਤੱਕ ਉਹੀ ਚੱਲਿਆ। ਹਿਸਟਰੀ ਅਸੀਂ ਉਰਦੂ 'ਚ ਹੀ ਲਿਖੀ।
ਜੀ।
ਤੇ ਮੈਂ ਕਿਹਾ ਚਲੋ ਇਹ ਤਾਂ ਮੈਨੂੰ ਐਡਵਾਂਟੇਜ ਹੈਗਾ ਵੀ ਸਿੱਖਣ ਦੀ ਨਹੀਂ ਲੋੜ, ਡਿਵੈਲਪ ਕਰਨਾ ਅੱਗੇ।
ਹਾਂਜੀ।
ਤੇ ਉਹ ਪੜ੍ਹਨਾ ਸ਼ੁਰੂ ਕੀਤਾ, ਫਿਰ ਲਿਖਣਾ ਵੀ ਸ਼ੁਰੂ ਕਰ ਦਿੱਤਾ, ਟੁੱਟਾ ਫੁੱਟਾ ਜੋ ਵੀ ਸੀ।
ਉਹ ਚੰਡੀਗੜ੍ਹ 'ਚ ਇੱਕ ਬਜ਼ਮੇ ਅਦਬ ਬਣਾਈ ਹੋਈ ਸੀ ਸੁਸਾਇਟੀ।
ਹਾਂਜੀ।
ਉਹਦੇ ਬੜੇ ਬੜੇ ਅੱਛੇ ਸ਼ਾਇਰ ਸਨ। ਉਹਨਾਂ 'ਚੋਂ ਇੱਕ ਰਿਸ਼ੀ ਪਟਿਆਲਵੀ ਉਹਨਾਂ ਦਾ ਨਾਮ ਸੀ, ਉਹ ਹੈਗੇ ਸੀ, ਉਹ ਉਹਨਾਂ ਦੇ ਸੈਕਟਰੀ ਸੀ। ਮੈਨੂੰ ਪਤਾ ਲੱਗਾ ਕਿ ਉਹ ਬਹੁਤ ਹੀ ਕਮਾਲ ਦੇ ਹੈਗੇ ਨੇ ਸ਼ਾਇਰ ਤੇ ਉਹਨਾਂ ਕੋਲ ਮਦਦ ਲੈਣੀ ਹੈ।
ਜੀ।
ਮੈਂ ਪਲੰਦਾ ਉਹਨਾਂ ਨੂੰ ਸਿੱਧਾ ਭੇਜਤਾ।
ਅੱਛਾ ਜੀ।
ਜਾਣਦਾ ਵੀ ਨਹੀਂ ਸੀ ਉਹਨਾਂ ਨੂੰ।
ਅੱਛਾ ਜੀ।
ਲੇਕਿਨ ਉਹਨਾਂ ਦੀ ਹਿਊਮਿਲਿਟੀ ਦੇਖੋ, ਕਮਾਲ ਦੇਖੋ, ਉਹਨਾਂ ਨੇ ਬਿਲਕੁਲ ਮਾਈਂਡ ਨਹੀਂ ਕੀਤਾ ਔਰ ਫੋਨ ਕਰਤਾ ਮੈਨੂੰ ਇੱਕਦਮ। ਔਰ ਫੋਨ ਦਾ ਹਾਲੇ ਤੱਕ ਹੈਰਾਨੀ ਹੁੰਦੀ ਵੀ ਉਹਨਾਂ ਇੱਕਦਮ ਕਿੱਦਾਂ ਲੱਭ ਲਿਆ। ਉਹਨਾਂ ਦਾ ਪਹਿਲਾ ਹੀ ਲਾਈਨ ਕਹਿੰਦੇ ਸੀ, "आपका मुताला बहुत वसी लगता है।"
ਅੱਛਾ ਜੀ।
"Your study is very wide."
ਅੱਛਾ ਜੀ।
ਬਹੁਤ ਪੜ੍ਹੇ ਹੋਏ। ਉਹ ਕਾਗਜ਼ਾਂ 'ਚ ਵੀ ਲੱਭ ਲਿਆ ਉਹਨਾਂ ਇੱਕ ਮਿੰਟ 'ਚ।
ਅੱਛਾ ਜੀ।
ਤੇ ਮੈਂ ਕਿਹਾ, ਜੀ ਮੈਂ ਤੇ ਪੋਇਟਰੀ सीखनी। कहते, वो सीखना थोड़ी होता, आती होती है, कोई बात नहीं, आप मिलते हैं।
ਅੱਛਾ ਜੀ।
ਉਦੋਂ ਤੋਂ ਮੇਰੇ ਉਹ ਦੋਸਤ ਬਣ ਗਏ।
ਅੱਛਾ ਜੀ।
ਤੇ ਉਹ ਥੋੜ੍ਹਾ ਜਿਹਾ ਜਦੋਂ ਸਿਖਾਇਆ, ਉਹਨੂੰ ਦੱਸਿਆ ਜਾਂ ਤੇ ਉਹ ਮੈਂ ਕਿਹਾ, ਜੀ ਮੈਨੂੰ ਉਸਤਾਦ ਚਾਹੀਦਾ, ਤੁਸੀਂ ਉਸਤਾਦ ਬਣ ਜਾਓ। कहता, आपका उस्ताद नहीं बन सकता, आपको मेरे से इतना ज़्यादा आता है कि मैं आपका उस्ताद बन के उस्तादी की शर्मिंदगी होगी।
ਅੱਛਾ ਜੀ। ਠੀਕ ਹੈ।
ऐसा नहीं।
ਜੀ।
ਲੇਕਿਨ ਦੋਸਤ ਦੇ ਤੌਰ ਤੇ ਵੀ can discuss we Ki problem, ਕਿਸ ਤਰ੍ਹਾਂ। ਉਹ ਫਿਰ ਡਿਸਕਸ਼ਨ 'ਚ ਕਾਫੀ ਚੀਜ਼ਾਂ ਸਿਖਾਉਂਦੇ ਰਹੇ, ਇਹਦੀ ਮੀਟਰ ਇੱਦਾਂ ਹੁੰਦਾ, ਇੱਦਾਂ ਚੱਲਦਾ, ਫਲਾਣ ਚੱਲਦਾ।
ਜੋ ਵੀ ਹੈ।
ਉਹ ਕਰਕੇ ਫਿਰ ਜਦੋਂ ਸ਼ੌਕ ਚੜ੍ਹ ਗਿਆ ਮੈਨੂੰ, ਤੁਸੀਂ ਹੈਰਾਨ ਹੋਗੇ ਕਿ ਮੈਂ ਪੋਇਟਰੀ ਦੀਆਂ ਕਿਤਾਬਾਂ ਲਿਆਇਆ ਵੀ ਪੋਇਟਰੀ ਕਿੱਦਾਂ ਹੁੰਦੀ ਹੈ, ਕਿੱਦਾਂ ਬਣਦੀ ਹੈ, ਕੀ ਹੈ ਕ੍ਰਿਟਿਸਿਜ਼ਮ ਕੀ।
ਉਹ ਤੇ ਲਿਖਿਆ?
ਹਾਂ, ਨਹੀਂ ਨਹੀਂ, ਲਿਖਿਆ ਨਹੀਂ, ਪੜ੍ਹਨ ਵਾਸਤੇ ਕਿਤਾਬਾਂ ਲੈ ਆਇਆ।
ਅੱਛਾ ਜੀ।
ਉਹਨਾਂ ਨੂੰ ਇੱਕ ਲਿਸਟ ਭੇਜਤੀ, ਪੈਸੇ ਵੀ ਭੇਜਤੇ। ਉਹ ਵਿਚਾਰੇ ਕਿਤਾਬਾਂ ਲੱਭ ਰਹੇ ਵੀ 5-6 ਮਹੀਨੇ ਬਾਅਦ ਉਹਨਾਂ ਨੇ ਲਿਖ ਭੇਜਿਆ ਕਿ ਜੋ ਕਿਤਾਬ ਤੁਸੀਂ ਲੱਭਦੇ ਇੱਥੇ ਕਿਤੇ ਨਹੀਂ ਹੈਗੀ।
ਅੱਛਾ ਜੀ।
ਤੇ ਮੈਂ ਪੈਸੇ ਮੇਰੇ ਕੋਲ ਪਏ ਨੇ ਤੇ ਉਹ ਵਾਪਸ ਮੈਂ ਕਰਨੇ ਕਿੱਦਾਂ ਕਰਾਂ? ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ।
ਤੇ ਉਹਦੇ ਮਤਲਬ ਸ਼ੌਕ ਇੰਨਾ ਚੜ੍ਹ ਗਿਆ ਕਿ ਜਿੰਨਾ ਵੀ ਜਿਹੜਾ ਵੀ ਮੈਂ ਦੇਖਿਆ ਨਾ ਵਧੀਆ ਬੰਦਾ, ਉੱਥੇ ਪਹੁੰਚ ਗਿਆ ਉਹਦੇ ਘਰ, ਮੈਨੂੰ ਦੱਸੋ ਕਿੱਦਾਂ ਹੁੰਦੀ ਪੋਇਟਰੀ।
ਹਾਂਜੀ।
ਉਹ ਕਹਿੰਦੇ ਸੀ ਮੀਟਰ ਮੈਂ ਨਹੀਂ ਆ ਰਹੀ, ਉਹ ਨਹੀਂ ਆ ਰਹੀ। ਤੇ ਹਸਰਤ ਜੈਪੁਰੀ ਦਾ ਉਸ ਵੇਲੇ ਸੀ, ਉਹਨੂੰ ਲਿਖ ਮੈਨੂੰ ਅੱਛਾ ਲੱਗਾ, ਲੇਕਿਨ ਉਹਨੇ ਜਵਾਬ ਨਹੀਂ ਦਿੱਤਾ।
ਹਸਰਤ ਜੈਪੁਰੀ, ਹਾਂ। ਅੱਛਾ ਜੀ।
ਫਿਰ ਫਿਰਾਕ ਗੋਰਖਪੁਰੀ ਬਹੁਤ ਹੀ ਅੱਛਾ ਲੱਗਾ, ਉਹਦਾ ਵੀ ਨਹੀਂ ਜਵਾਬ ਹੈ। ਕਾਫੀ ਸਾਲ ਬਾਅਦ ਪਤਾ ਲੱਗਾ ਵੀ ਉਸ ਵੇਲੇ ਬਿਮਾਰ ਸੀ ਤੇ ਜਵਾਬ ਦਾ ਸਵਾਲ ਹੀ ਨਹੀਂ।
ਹਾਂਜੀ ਹਾਂਜੀ।
ਇੱਧਰ ਉੱਧਰ ਟੱਕਰਾਂ ਮਾਰਦੇ ਰਹੇ, ਕੋਈ ਨਹੀਂ ਉਸਤਾਦ ਬਣੇ। ਤੇ ਰਿਸ਼ੀ ਸਾਹਿਬ ਮੇਰੇ ਨਾਲ ਫਰੈਂਡ ਬਣ ਗਏ ਤੇ ਉਹਨਾਂ ਦੇ ਇੰਟਰੈਕਸ਼ਨ ਦੇ ਨਾਲ ਆਸਤਾ ਆਸਤਾ ਮੈਂ ਸਿੱਖ ਗਿਆ।
ਅੱਛਾ ਜੀ। ਅੱਛਾ
ਤੇ ਤੁਹਾਨੂੰ ਹੈਰਾਨੀ ਹੋਏਗੀ ਕਿ ਲੱਗਾ ਰਿਹਾ। ਜਿਹੜੀ ਇੰਪੋਰਟੈਂਟ ਚੀਜ਼ ਦਰਸ਼ਕਾਂ ਵਾਸਤੇ ਹੈਗੀ ਹੈ ਕਿ ਅਗਰ ਜੋਸ਼ ਹੈ ਤੇ ਜੋਸ਼ ਨੂੰ ਠੰਡਾ ਨਹੀਂ ਹੋਣ ਦੇਣਾ ਚਾਹੀਦਾ।
ਜੀ।
ਪਰਸਿਸਟ ਕਰਨਾ, ਤੇ ਪਰਸਿਸਟ ਕਰਨ ਤੋਂ ਬਗੈਰ ਮਾਸਟਰੀ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਕਵੀ ਰੱਬ ਵੱਲੋਂ ਆਇਆ ਨਾ, ਉਹਨੂੰ ਤੇ ਲੋੜ ਨਹੀਂ ਪੈਂਦੀ ਇਹਨਾਂ ਚੀਜ਼ਾਂ ਦੀ।
ਜੀ।
ਜਿਹਨੇ ਬਣਨਾ ਹੁੰਦਾ ਉਹਨੂੰ ਮਿਹਨਤ ਕਰਨੀ ਪੈਂਦੀ।
ਹਾਂ, ਅੱਛਾ, ਫਿਰ ਤੁਸੀਂ ਕੋਈ ਕਿਤਾਬ ਇਹਦੀ ਬਣਾਈ?